ਹਰ ਮਨੁੱਖ ਨੂੰ ਰੋਟੀਆਂ ਭਜਾਈ ਫਿਰਦੀਆਂ ਨੇ, ਭਾਵੇਂ ਉਹ ਕੁਝ ਵੀ ਆਖੇ, ਭਾਵੇਂ ਇੰਜੀਨੀਅਰ ਹੈ, ਡਾਕਟਰ ਹੈ, ਲਾਇਰ ਹੈ, ਚੋਟੀ ਦਾ ਸਾਇੰਟਿਸਟ ਹੈ, ਵਪਾਰੀ ਹੈ, ਕਾਰੋਬਾਰੀ ਹੈ, ਸਭ ਦੋ ਰੋਟੀਆਂ ਦਾ ਮਸਲਾ ਹੈ, ਔਰ ਕੁਝ ਵੀ ਨਹੀਂ ਹੈ, ਔਰ ਕੁਝ ਵੀ ਨਹੀਂ। ਭਜਾਈ ਫਿਰਦੀਆਂ ਨੇ, ਭਜਾਈ ਫਿਰਦੀਆਂ ਨੇ। ਕਿਉਂ? ਤਨ ਰੋਟੀ ਹੈ, ਇਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਹੈ। ਤਨ ਭੋਜਨ ਹੈ, ਇਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਹੈ। ਹੁਣ ਮੈਂ ਦੂਜਾ ਨੁਕਤਾ ਬਿਆਨ ਕਰਾਂ, ਮਨ ਰੋਟੀ ਨਹੀਂ ਹੈ, ਮਨ ਰੋਟੀ ਨਹੀਂ ਹੈ, ਤਾਂ ਫਿਰ ਕੀ ਹੈ? ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਤੂੰ ਜੋਤ ਸਰੂਪ ਹੈ, ਤੂੰ ਰੋਟੀ ਤੋਂ ਨਹੀਂ ਬਣਿਆ, ਤੂੰ ਪਰਮਾਤਮਾ ਤੋਂ ਬਣਿਆ। ਤੂੰ ਰਕਤ ਬਿੰਦ ਤੋਂ ਨਹੀਂ ਬਣਿਆ, ਤੂੰ ਜੋਤ ਸਰੂਪ ਤੋਂ ਬਣਿਆ। ਤੂੰ ਮਿੱਟੀ ਤੋਂ ਨਹੀਂ ਬਣਿਆ, ਤੂੰ ਨੂਰ ਤੋਂ ਬਣਿਆ। ਰੋਟੀ ਮਿੱਟੀ ਤੋਂ ਬਣਦੀ ਹੈ, ਭੋਜਨ ਮਿੱਟੀ ਤੋਂ ਬਣਦਾ ਹੈ, ਜ਼ਮੀਨ ਤੋਂ ਬਣਦਾ ਹੈ। ਇਹ ਤਨ ਤੂੰ ਮਿੱਟੀ ਤੋਂ ਬਣਿਆ ਹੈ। ਮਾਟੀ ਕੋ ਪੁੱਤਰੋ ਕੈਸੇ ਨਚਤ ਹੈ, ਦੇਖੇ ਦੇਖੇ ਸੁਨੇ ਬੋਲੇ ਦੌਰਿਓ ਫਿਰਤ ਹੈ। ਪਰ ਐ ਮਨ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਤਨ ਦੇ ਅੰਦਰ ਭੋਜਨ ਦੀ ਭੁੱਖ ਨਾ ਹੋਵੇ ਤਾਂ ਸਮਝ ਲਓ ਤਨ ਰੋਗੀ ਹੈ। ਰੋਗੀ ਦੇ ਅੰਦਰ ਭੁੱਖ ਨਹੀਂ ਆਉਂਦੀ। ਆਯੁਰਵੇਦ ਦਾ ਗ੍ਰੰਥ ਥੋੜਾ ਜਿਹਾ ਮੈਂ ਪੜ੍ਹਿਆ, ਕਿਉਂਕਿ ਜਿਨ੍ਹਾਂ ਨਾਲ ਮੈਂ ਵਿਚਰਦਾ ਰਿਹਾ ਉਹਨਾਂ ਦਾ ਸ਼ੌਕ ਸੀ ਆਯੁਰਵੇਦ ਨੂੰ ਪੜ੍ਹਨ ਦਾ। ਮੈਨੂੰ ਕਹਿੰਦੇ ਸਨ ਪੜ੍ਹ ਲਿਆ ਕਰ, ਜਗ੍ਹਾ ਜਗ੍ਹਾ ਪਾਣੀ ਬਦਲਦਾ, ਕੁਝ ਵੀ ਆਉਂਦਾ, ਕੰਮ ਆਏਗਾ ਤੇਰਾ, ਪਰ ਮੇਰਾ ਸ਼ੌਕ ਨਹੀਂ ਸੀ। ਥੋੜਾ ਜਿਹਾ ਮੈਂ ਅਧਿਐਨ ਕੀਤਾ ਸੀ। ਆਯੁਰਵੇਦ ਦੇ ਵਿੱਚ ਇੰਜ ਕਹਿੰਦੇ ਨੇ, ਜਿਹਨੂੰ ਭੁੱਖ ਢੰਗ ਦੀ ਨਹੀਂ ਲੱਗਦੀ ਉਹ ਤਨ ਰੋਗੀ ਹੈ, ਰੋਗੀ ਹੈ। ਰੋਗ ਦੀ ਪਹਿਚਾਣ, ਇਹਨੂੰ ਢੰਗ ਦੀ ਭੁੱਖ ਹੀ ਨਹੀਂ ਲੱਗਦੀ। ਇਹ ਮਨੁੱਖ ਮਾਨਸਿਕ ਰੋਗੀ ਹੈ। ਕਿਸ ਤਰ੍ਹਾਂ ਪਹਿਚਾਣੋਗੇ? ਜਿਹਦੇ ਅੰਦਰ ਵੀ ਨਾਮ ਦੀ ਭੁੱਖ ਨਹੀਂ, ਪਰਮਾਤਮਾ ਦੀ ਤੜਪ ਨਹੀਂ, ਪ੍ਰਭੂ ਦੇ ਨਾਮ ਦੀ ਭੁੱਖ ਨਹੀਂ, ਮਹਾਰਾਜ ਕਹਿੰਦੇ ਨੇ ਮਾਨਸਿਕ ਰੋਗੀ ਹੈ, ਰੋਗੀ ਹੈ। ਐਸੇ ਤਨ ਦੇ ਰੋਗੀਆਂ ਦੀ ਤਾਦਾਦ ਬਹੁਤ ਥੋੜੀ ਹੈ, ਬਹੁਤ ਥੋੜੀ ਹੈ, ਜਿਨ੍ਹਾਂ ਨੂੰ ਭੋਜਨ ਦੀ ਭੁੱਖ ਨਾ ਲੱਗਦੀ ਹੋਵੇ। ਐਸੇ ਰੋਗੀਆਂ ਨਾਲ ਸਾਰਾ ਸੰਸਾਰ ਭਰਿਆ ਪਿਆ, ਜਿਨ੍ਹਾਂ ਦੇ ਅੰਦਰ ਭਜਨ ਦੀ ਭੁੱਖ ਹੈ ਹੀ ਨਹੀਂ। ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਸਭ ਰੋਗੀ, ਸਭ ਰੋਗੀ। ਸੰਸਾਰ ਰੋਗੀ ਨਾਮ ਦਾਰੂ। ਮਨ ਤੇ ਰੋਗੀ ਹੈ, ਦਾਰੂ ਨਾਮ ਹੈ। ਸੰਸਾਰ ਰੋਗੀ।